ਹਾਂਜੀ ਦੋਸਤੋ, ਅੱਜ ਆਏ ਆਂ ਬੱਚਿਆਂ ਦੇ ਨਾਲ ਪਾਰਕ। ਇੱਥੇ ਅੱਜ ਸੈਚਰਡੇ ਹੋਣ ਕਰਕੇ ਤੁਸੀਂ ਵੇਖੋ ਪਿੱਛੇ ਦੂਰ ਦੂਰ ਤੱਕ ਤੁਹਾਨੂੰ ਕਾਰਾਂ ਦਿਖਾਈ ਦੇਣਗੀਆਂ। ਆਹ ਸਾਡੇ ਬੱਚੇ ਵੀ ਇੱਥੇ ਕ੍ਰਿਕਟ ਦਾ ਇੰਜੋਏ ਕਰ ਰਹੇ ਆ। ਤੇ ਇੱਥੇ ਨਾ ਇੱਕ ਮੈਂ ਚੀਜ਼ ਵੇਖ ਕੇ ਬੜਾ ਖੁਸ਼ ਹੋਇਆ। ਉਹ ਹੈਗੇ ਆ ਬਾਰਬੀਕਿਊ ਦੇ ਟੇਬਲ ਲਾਏ ਇਹਨਾਂ ਨੇ। ਆਹ ਜਿਵੇਂ ਮੇਰੇ ਸਾਹਮਣੇ ਆ, ਹੁਣ ਅਸੀਂ ਇਹਨੂੰ ਔਨ ਕਰ ਦਿੱਤਾ ਤੇ ਇਹਦੇ ਵਿੱਚ ਹੀਟਿੰਗ ਏ। ਤੇ ਸਭ ਤੋਂ ਵਧੀਆ ਤੇ ਤੁਹਾਡੇ ਲਈ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜਾ ਹੀਟ ਪ੍ਰੋਡਿਊਸ ਕਰਨ ਵਾਲਾ ਜਿਹੜਾ ਬਾਰਬੀਕਿਊ ਬਣਾਇਆ ਇੱਥੇ, ਇਹ ਇੱਥੇ ਲੋਕਾਂ ਵਾਸਤੇ ਬਿਲਕੁਲ ਫ੍ਰੀ ਹੈ। ਤੇ ਮੇਰਾ ਖਿਆਲ ਮੈਂ ਇੱਥੇ ਅੱਗੇ ਗਿਣਤੀ ਮਾਰੀ ਹੈ, ਅੰਦਾਜ਼ਨ ਐਸੇ ਇਕੱਲੇ ਛੋਟੇ ਜਿਹੇ ਪਾਰਕ ਦੇ ਵਿੱਚ ਹੀ ਇਹ 20 ਜਗ੍ਹਾ ਦੇ ਉੱਤੇ ਲੱਗਾ ਘੱਟੋ ਘੱਟ। ਜਿਵੇਂ ਆਹ ਬਾਰਬੀਕਿਊ ਹੈ, ਸੇਮ ਇਹਦੇ ਨਾਲ ਦੇ 20 ਬਾਰਬੀਕਿਊ ਲੱਗੇ ਇੱਥੇ। ਆਹ ਟੇਬਲ ਬਣਾਏ ਆ, ਲੋਕੀ ਇੱਥੇ ਪਿਕਨਿਕ ਮਨਾਉਣ। ਇਹ ਪਾਰਕ ਦਾ ਕੀ ਨਾਂ ਹੈ ਭਲਾ? ਲਿਸਟਰ ਫੀਲਡ ਪਾਰਕ। ਇਹ ਰਿਜ਼ਰਵ ਏਰੀਆ, ਇਹਦੇ ਅਗਲੇ ਬੰਨੇ ਲੇਕ ਏ ਥੋੜ੍ਹਾ, ਉਹ ਸਾਹਮਣੇ ਤੁਹਾਨੂੰ ਸ਼ਾਇਦ ਦਿਖਾਈ ਵੀ ਦਿੰਦੀ ਹੋਏਗੀ, ਉਹ ਲੇਕ ਇਹਦੇ ਵਿੱਚ। ਤੇ ਉੱਥੇ ਵੀ ਲੋਕ ਮੱਛੀਆਂ ਮੁੱਛੀਆਂ ਫੜ ਰਹੇ ਆ, ਐਸ ਟਾਈਮ ਫਿਸ਼ਿੰਗ ਕਰ ਰਹੇ ਆ। ਲੋਕ ਆਏ ਆ, ਉਹ ਵਾਕ ਕਰਦੇ ਪਏ ਇੱਥੇ ਪਿਕਨਿਕ ਏਰੀਆ ਦੇ ਵਿੱਚ। ਤੇ ਲੇਕ ਕਾਫੀ ਡੂੰਘੀ ਆ ਇੱਥੇ। ਤੇ ਤੁਸੀਂ ਆਹ ਵੇਖੋ ਲੋਕ ਕਿਵੇਂ ਇੰਜੋਏ ਕਰ ਰਹੇ ਆ। ਤੇ ਤੁਹਾਨੂੰ ਫਿਰ ਅੱਗੋਂ ਮੈਂ ਲੇਕ ਦਾ ਵੀਡੀਓ ਬਣਾ ਕੇ ਉਹ ਵਿੱਚ ਮੈਂ ਅਟੈਚ ਕਰਦਾ ਵਾਂ ਅੱਗੋਂ, ਤਾਂ ਉਹ ਵੇਖਦੇ ਆ ਲੇਕ।